ਸਿੱਧਾ ਹੀ ਦੇਖਿਓ ਬਸ। ਨਿਕਲਣ ਲੱਗਿਆ ਭਰਾ ਉਹ, ਰੁਕ ਜਾ ਭਰਾ, ਫੋਟੋ ਵੀ ਲਾਉਂਗੇ ਤੇਰੀ। ਕੌਣ ਹੈ? ਜਿਹੜੀਆਂ ਅੱਜ ਬੱਚਿਆਂ ਨੂੰ ਕਿੱਟ ਦਿੱਤੀਆਂ ਗਈਆਂ ਹੈ, ਕਿਆ ਅ, ਜਾਣਕਾਰੀ ਦਓਗੇ ਇਹਦੇ ਬਾਰੇ ਜੀ?
ਠੇਕੇਦਾਰ ਅਮਰਜੀਤ ਸਿੰਘ ਕਲੱਬ ਵੱਲੋਂ ਜੀ ਹਰ ਸਾਲ ਕਿੱਟਾਂ ਜਿਵੇਂ ਦਈਆਂ ਜਾਂਦੀਆਂ ਇੱਥੇ ਅ, ਜਿਹੜੇ ਵੀ ਬੱਚੇ ਸਿਖਲਾਈ ਲੈ ਰਹੇ ਹੁੰਦੇ ਆ, ਤੇ ਅੱਜ ਅ, ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਅਸੀਂ ਸ਼ੁਕਰਗੁਜ਼ਾਰ ਵੀ ਹਾਂ। ਕੇਕ ਸਟੂਡੀਓ ਵੱਲੋਂ ਆਪਣਾ ਸਮਿਕਸ਼ ਜੀ ਵੱਲੋਂ ਇਹ ਸਪਾਂਸਰ ਕੀਤੀਆਂ ਗਈਆਂ ਸੀਗੀਆਂ, ਜੋ ਹੁਣੇ ਅਸੀਂ ਡਿਸਟ੍ਰੀਬਿਊਟ ਕਰਕੇ ਹਟੇ ਹਾਂ।
ਕਿੰਨੇ ਕੁ ਬੱਚਿਆਂ ਨੂੰ ਅੱਜ ਇਹ ਕਿੱਟ ਦਿੱਤੀਆਂ ਗਈਆਂ ਜੀ?
ਲਗਭਗ ਪੰਜਾਹ ਪਚਵੰਜਾ ਕੁ ਦੇ ਕਰੀਬ ਬੱਚੇ ਸੀਗੇ ਜੀ, ਜਿਨ੍ਹਾਂ ਨੂੰ ਕਿੱਟਾਂ ਪ੍ਰੋਵਾਈਡ ਕਰਾਈਆਂ ਗਈਆਂ ਜੀ।
ਹੁਣ ਤੱਕ ਦੀ ਸਰ ਕਿਆ ਉਪਲਬਧੀਆਂ ਨੇ ਕਲੱਬ ਦੀਆਂ ਜੀ?
ਕਲੱਬ ਦੇ ਵਿੱਚ ਅ, ਅੱਜ ਅ, ਅ, ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ, ਹਾਲੇ ਥੋੜ੍ਹੀ ਦੇਰ ਪਹਿਲਾਂ ਹੀ ਸਾਨੂੰ ਵੀ ਪਤਾ ਲੱਗਿਆ, ਜਿਹੜੇ ਸਾਡੇ ਕੋਚ ਸਾਹਿਬ ਹੈਗੇ ਆ, ਇਹ ਅ, ਇੰਡੀਅਨ ਟੀਮ ਦੇ ਵਿੱਚ ਇਹਨਾਂ ਨੂੰ ਕੋਚਿੰਗ ਵਾਸਤੇ ਸਿਲੈਕਟ ਕਰਿਆ ਗਿਆ ਤੇ ਇੰਡੀਅਨ ਟੀਮ ਦੇ ਵਿੱਚ ਇਹ ਹੁਣ ਸ- ਅ, ਮਤਲਬ ਕੋਚਿੰਗ ਦਿਆ ਕਰਨਗੇ। ਤੇ till the till the time ਉਰੇ ਇਹ ਕੋਚਿੰਗ ਦਿੰਦੇ ਸੀਗੇ ਤੇ ਕਾਫੀ ਬੱਚੇ ਨਿਕਲੇ ਆ ਜੀ ਸਾਡੇ, ਕਾਫੀ ਵੱਡੇ ਵੱਡੇ ਕਲੱਬਾਂ ਦੇ ਵਿੱਚ ਬੱਚੇ ਖੇਡ ਰਹੇ ਹੈ।
ਅੱਗੇ ਦੀ ਕੀ ਪਲਾਨਿੰਗ ਹੈ ਸਰ ਕਲੱਬ ਦੀ?
ਅੱਗੇ ਦੀ ਪਲੈਨਿੰਗ ਇਹੀ ਹੈ ਜੀ ਵੀ ਜੇ ਅ, ਫੁ- ਫੁੱਟਬਾਲ ਦੇ ਵਿੱਚ ਵੱਧ ਤੋਂ ਵੱਧ ਵੱਧ ਤੋਂ ਵੱਧ ਬੱਚਿਆਂ ਨੂੰ ਜੋੜਿਆ ਜਾਵੇ, ਤਾਂ ਜੋ ਅ, ਬੱਚਿਆਂ ਦੀ ਖੇਡਾਂ ਦੇ ਨਾਲ ਅ, ਬਣਿਆ ਰਵੇ, ਅ, ਉਹਨਾਂ ਦਾ ਮਨ ਮਨ ਬਣਿਆ ਰਵੇ ਤੇ ਬੱਚੇ ਗਰਾਊਂਡ ਦੇ ਪ੍ਰਤੀ ਅ, ਜਾਗਰੂਕ ਹੋਣ।
ਜੀ, ਅੱਜ ਜਿਹੜੀਆਂ ਕਿੱਟ ਦਿੱਤੀਆਂ ਗਈਆਂ ਜੀ, ਅ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜਾ ਵਧੀਆ ਉਪਰਾਲਾ ਏ, ਸਾਡੇ ਜਿਹੜੇ ਸ਼ਹਿਰ ਦੇ ਸਾਡੇ ਰਮਾ ਵੀਰ ਜਸਮੀਤ ਬਾਈ ਰਾਹੀਂ ਦੀ ਟੀਮ ਹੈ ਜਿਹੜੀ, ਇਹ ਬੜੇ ਟਾਈਮ ਤੋਂ ਆਪਣੇ ਇਲਾਕੇ 'ਚ ਕੋਸ਼ਿਸ਼ ਕਰ ਰਹੇ ਹੈ ਕਿ ਜਿਹੜੇ ਨੌਜਵਾਨ ਹੈ, ਸਾਡੇ ਯੂਥ ਹੈ, ਉਹ ਖੇਲਾਂ ਵੱਲ ਆਕਰਸ਼ਿਤ ਹੋਵੇ। ਇਹ ਬਹੁਤ ਵਧੀਆ ਉਪਰਾਲਾ ਏ, ਇਹਦੀ ਬਹੁਤ ਜਿੰਨੀ ਆਪਾਂ ਕਹੋ ਉਨੀ ਜਿਹੜੀ ਆਪਾਂ ਨੂੰ ਤਾਰੀਫ ਕਰਨੀ ਚਾਹੀਦੀ।
ਅ, ਤੁਸੀਂ ਨੌਜਵਾਨਾਂ ਨੂੰ ਨਸ਼ਿਆਂ ਦੇ ਵਿਰੁੱਧ ਵੀ ਜਾਗਰੂਕ ਕਰ ਰਹੇ ਹੋ, ਕਾਫੀ ਰੈਲੀਆਂ ਵੀ ਕਰ ਚੁੱਕੇ ਹੋ ਤੇ ਹੁਣ ਗਰਾਊਂਡ ਦੇ ਨਾਲ ਵੀ ਕਾਫੀ ਸਮੇਂ ਤੋਂ ਜੁੜੇ ਹੋਏ ਆ। ਨੌ- ਕੀ ਕਹੋਗੇ, ਖਿਡਾਰੀਆਂ ਦੇ ਲਈ ਕੀ ਕਹਿਣਾ ਚਾਹੋਗੇ?
ਖਿਡਾਰੀਆਂ ਲਈ ਆਹੀ ਕਹਾਂ ਕਹਿਣਾ ਚਾਹਾਂਗੇ ਆਪਾਂ, ਪਹਿਲਾਂ ਸਭ ਤੋਂ ਪਹਿਲਾਂ ਤਾਂ ਮੇਰੀ ਗੱਲ ਦਾ ਮਾਈਂਡ ਨਾ ਕਰੋ, ਸਭ ਤੋਂ ਪਹਿਲਾਂ ਤਾਂ ਮੀਡੀਆ ਨੂੰ ਆਪਣੇ ਆਪ 'ਤੇ ਥੋੜ੍ਹਾ ਜਿਹਾ ਕੰਟਰੋਲ ਕਰਨ ਦੀ ਲੋੜ ਹੈ। ਜਦੋਂ ਆਪਣਾ ਕੋਈ ਸ਼ਹਿਰ ਦਾ ਕੋਈ ਬੱਚਾ ਜੱਜ ਬਣਦਾ ਏ, ਕੋਈ ਪਲੇਅਰ ਬਣਦਾ, ਕੋਈ ਕੋਚ ਬਣਦਾ ਏ, ਉਹਦੀ ਸ਼ਲਾਘਾ ਵਧੀਆ ਕਰਨੀ ਚਾਹੀਦੀ ਆ, ਨਾ ਕਿ ਉਹ ਲੌਰਸ ਰਾਹੀਂ ਗੈਂਗਸਟਰ ਹੋ ਗਏ, ਉਹਨੇ ਜੇਲ੍ਹ 'ਚ ਆਹ ਕਰਤਾ, ਵੀਡੀਓ ਬਣ ਗਈ, ਉਹਨੇ ਫਲਾਣੇ ਦਾ ਕਤਲ ਕਰਾਤਾ। ਇਹ ਚੀਜ਼ਾਂ 'ਤੇ ਮੀਡੀਆ ਨੂੰ ਗੁਰੇਜ਼ ਕਰਨਾ ਚਾਹੀਦਾ ਏ। ਜਿਹੜੀ ਪ੍ਰਮੋਟ ਕਰਨਾ ਚਾਹੀਦਾ, ਖੇਡ ਨੂੰ ਕਰਨਾ ਚਾਹੀਦਾ, ਤਰੱਕੀ ਨੂੰ, ਪੰਜਾਬ ਦੀ ਤਰੱਕੀ ਨੂੰ ਪ੍ਰਮੋਟ ਕਰਨਾ ਚਾਹੀਦਾ ਏ। ਇਹ ਚੀਜ਼ਾਂ ਨਾਲ ਲੋਕਾਂ 'ਚ ਯੂਥ, ਸਾਡੇ ਯੂਥ ਵਿੱਚ ਜਿਹੜਾ ਮੈਸੇਜ ਬਹੁਤ ਗਲਤ ਜਾਂਦਾ।
ਅੱਗੇ ਦੀ ਕੀ ਕੀ ਪਲਾਨਿੰਗ ਕਰ ਰਹੇ ਹੋ ਜੀ, ਕਿਉਂਕਿ ਤੁਸੀਂ ਵੀ ਗਰਾਊਂਡ ਦੇ ਨਾਲ ਜੁੜੇ ਹੋਏ ਹੋ?
ਦੇਖੋ, ਮੈਂ ਤਾਂ ਆਪਣੇ ਲੈਵਲ ਤੇ ਨਸ਼ਿਆਂ ਵਿਰੁੱਧ ਲੱਗਿਆ ਵਾ ਏ, ਬਾਕੀ ਆ ਜਸਮੀਤ ਰਾਈਆਂ, ਰਮੇ ਵੀਰ ਰਾਈਆਂ, ਇਹ ਵੀ ਲੱਗੇ ਹੋਏ ਨੇ ਤੇ ਆਪਾਂ ਇੱਕ ਕੋਸ਼ਿਸ਼ ਕਰ ਸਕਦੇ ਹਾਂ। ਦੇਖੋ, ਜਿਹੜੀ ਚੀਜ਼ ਗੈਂਗਸਟਰ ਲਾ ਲਓ, ਨਸ਼ਾ ਲਾ ਲਓ, ਹੌਲੀ ਹੌਲੀ ਵਧਿਆ ਏ। ਜੇ ਆਪਾਂ ਸਾਰੇ ਬੰਦੇ ਘਰੇ ਬਹਿ ਜਾਂਦੇ ਆ ਕਿ ਹਾਂਜੀ ਇਹ ਕੰਟਰੋਲ ਨਹੀਂ ਹੋਣਾ, ਉਹ ਗਲਤ ਗੱਲ ਹੈ। ਜਿੱਦਾਂ ਇਹ ਵਧਿਆ ਉਵੇਂ ਇਹ ਠੱਲ ਪੈ ਸਕਦੀ ਆ। ਆਪਣੇ ਇਲਾਕੇ 'ਚ ਇਹ ਬਾਈਰਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕਰਿਆ। ਦੇਖੋ ਕਿੰਨੇ ਨੌਜਵਾਨ ਜਵਾਨ ਅੱਜ ਗਰਾਊਂਡ 'ਚ ਜਿਹੜੇ ਖੇਲਣ ਵਾਸਤੇ ਆਏ ਹੋਏ ਆ। ਇਹ ਜਿਹੜਾ ਬਹੁਤ ਵਧੀਆ ਉਪਰਾਲਾ, ਹਰੇਕ ਬੰਦੇ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਬੇਸ਼ੱਕ ਦੇਖੋ ਬਾਈ, ਕਈ ਬੰਦਿਆਂ ਦੀ ਆਪਸੀ ਲਾਗ ਡਾਟ ਹੁੰਦੀ ਹੈ, ਇਹਦੇ 'ਚ ਕੋਈ ਗੁਰੇਜ਼ ਨਹੀਂ ਹੈਗਾ, ਬਹੁਤ ਬੰਦੇ ਇੱਕ ਦੂਜੇ, ਪਰ ਜਿੱਥੇ ਯੂਥ ਨੂੰ ਪ੍ਰਮੋਟ ਕਰਨ ਦਾ ਕੰਮ ਆ ਗਿਆ ਜਾਂ ਸ਼ਹਿਰ ਦੀ ਤਰੱਕੀ ਦਾ, ਉੱਥੇ ਸਭ ਨੂੰ ਇਕੱਠੇ ਹੋ ਜਾਣਾ ਚਾਹੀਦਾ। ਕੋਈ ਵੀ ਪਾਰਟੀ ਹੋਵੇ, ਕੋਈ ਵੀ ਗਰੁੱਪ ਹੋਵੇ, ਕੋਈ ਵੀ ਮਤਭੇਦ ਆ, ਉਹਨੂੰ ਦੂਰ ਕਰ ਦੇਣਾ ਚਾਹੀਦਾ ਬੰਦੇ ਨੂੰ।
ਅ, ਕੁਰਾਲੀ ਦੇ ਗਰਾਊਂਡ ਦੀ ਗੱਲ ਕਰੀਏ ਤਾਂ ਇੱਥੋਂ ਖੇਡ ਕੇ, ਇੱਥੋਂ ਕੋਚਿੰਗ ਦੇ ਕੇ ਅੱਜ ਇੰਡੀਆ ਦੀ ਟੀਮ ਦੇ ਵਿੱਚ ਐਜ਼ ਅ ਕੋਚ ਅਪਾਇੰਟਮੈਂਟ ਹੋਈ ਹੈ ਜਸਮੀਤ ਸਿੰਘ ਮਿੰਟੂ ਦੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਵਧੀਆ ਉਪਰਾਲਾ ਹੈ ਜੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਜੀ, ਬਾਈ ਰਾਹੀਂ ਮਿਹਨਤ ਕਰਦੇ ਆ। ਜੇ ਹੁਣ ਇਹਨਾਂ ਨੂੰ ਦੇਖੋ ਉਰੇ, ਜੇ ਮੰਨ ਕੇ ਚੱਲੋ ਪੰਜ ਸੌ ਨਿਆਣਾ ਖੇਲਣ ਆ ਰਿਹਾ, ਉਹਨਾਂ 'ਚ ਇੱਕ ਮਤਲਬ ਰੁਝਾਨ ਪੈਦਾ ਹੋਣਾ ਵੀ ਸਾਡਾ ਕੋਚ ਸਾਹਿਬ ਲਾ ਲਓ ਉਹਨੇ ਬੜੇ ਲੈਵਲ 'ਤੇ ਗਿਆ, ਹੈ ਨਾ। ਆਪਾਂ ਪੰਜਾਬ ਦਾ ਨਾਮ ਰੋਸ਼ਨ ਕਰਨ ਨੂੰ ਇਹਨੂੰ ਕਹਿੰਦੇ ਨਾ ਹੌਲੀ ਹੌਲੀ ਉੱਪਰ ਉਪਲਬਧੀਆਂ। ਹੁਣ ਆਪਣੇ ਸ਼ਹਿਰ ਦਾ ਜਿਹੜਾ ਨਾਮ ਕੁਰਾਲੀ ਦਾ, ਬਰੇ ਜੇ ਕੋਈ ਨਹੀਂ ਵੀ ਜਾਣਦਾ ਉਹ ਵੀ ਕਹੂਗਾ ਵੀ ਜਸਮੀਤ ਸਿੰਘ ਮਿੰਟੂ ਕੁਰਾਲੀ ਤੋਂ ਆਇਆ ਕੋਚ। ਇਹ ਚੀਜ਼ ਨੂੰ ਆਪਾਂ ਅਚੀਵਮੈਂਟ ਕਹਿ ਸਕਦੇ ਹਾਂ। ਅਸਲੀ ਮੀਡੀਆ ਨੂੰ ਵੱਧ ਤੋਂ ਵੱਧ ਇਹ ਚੀਜ਼ ਨੂੰ ਦਿਖਾਉਣਾ ਚਾਹੀਦਾ ਹੈ ਕਿ ਕਿਵੇਂ ਇੱਕ ਬੰਦੇ ਨੇ ਇਲਾਕੇ 'ਚ ਮਿਹਨਤ ਕਰਕੇ ਨੌਜਵਾਨਾਂ ਨੂੰ ਗਰਾਊਂਡ 'ਚ ਲਿਆਂਦਾ, ਉਹ ਤੋਂ ਬਾਅਦ ਕਿੱਦਾਂ ਇੰਡੀਆ ਟੀਮ 'ਚ ਸਿਲੈਕਟ ਹੋਏ ਆ। ਇਹ ਚੀਜ਼ਾਂ ਵੱਲ ਜਿਹੜਾ ਨੌ ਨੌਜਵਾਨਾਂ ਦਾ ਰੁਝਾਨ ਆ ਉਹ ਪੈਦਾ ਹੋਣਾ ਚਾਹੀਦਾ ਔਰ ਕੋਸ਼ਿਸ਼ ਵੀ ਕਰਨੀ ਚਾਹੀਦੀ ਨੌਜਵਾਨ ਨਸ਼ਿਆਂ ਔਰ ਗੈਂਗਸਟਰਵਾਦ ਦੀ ਬਜਾਏ ਬਾਹਰ ਕੈਨੇਡਾ, ਅਮਰੀਕਾ, ਕਿਸੇ ਵੀ ਕੰਟਰੀ ਜਾਣ ਦੀ ਬਜਾਏ ਇੱਥੇ ਰਹਿ ਕੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਕੇ ਆਪਣੇ ਪੰਜਾਬ ਨੂੰ ਚਲਾਉਣ।
ਕੀ ਲੱਗਦਾ ਸਰ, ਇਹਨਾਂ ਦੀ ਜਿਸ ਤਰ੍ਹਾਂ ਹੁਣ ਨਿਯੁਕਤੀ ਹੋਈ ਆ ਕੋਚ ਦੇ ਤੌਰ ਤੇ ਇੰਡੀਆ ਟੀਮ ਦੇ ਵਿੱਚ, ਉਸ ਨੂੰ ਦੇਖ ਕੇ ਹੋਰ ਨੌਜਵਾਨਾਂ ਨੂੰ ਵੀ ਬਲ ਮਿਲੇਗਾ?
ਬਿਲਕੁਲ, ਡੈਫੀਨੇਟਲੀ। ਗੈਂਗਸਟਰ ਕਿੱਦਾਂ ਵੱਧਦੇ ਆ, ਨਸ਼ਾ ਕਿਵੇਂ ਵੱਧਦਾ ਏ, ਐਦਾਂ ਹੀ ਖੇਡਾਂ ਦਾ ਰੁਝਾਨ ਵੱਧਦਾ ਏ। ਜੇ ਹੁਣ ਇੱਕ ਬੰਦਾ ਕੋਚ ਬਣਿਆ, ਚਾਰ ਨੂੰ ਹੋਰ ਹੋਰ ਉਹ ਪੈਦਾ ਹੋਊਗਾ, ਇਲਾਕੇ ਦਾ ਮਾਣ ਸਨਮਾਨ ਨਾ ਜਿਹੜੇ ਨੌਜਵਾਨ ਚਮਕਾ ਰਹੇ ਆ। ਦੇਖੋ, ਜਦੋਂ ਆਪਾਂ ਸ਼ੁਰੂ ਤੋਂ ਹੀ ਨਾ ਇਹ ਚੀਜ਼ ਨੂੰ, ਸਪੋਰਟਸ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਆ, ਉਹ ਨੌਜਵਾਨਾਂ ਦਾ ਜਿਹੜਾ ਰੁਝਾਨ ਆ ਉਹ ਸਪੋਰਟਸ ਵੱਲ ਆ ਜਾਂਦਾ। ਜਦੋਂ ਆਪਾਂ ਮੀਡੀਆ 'ਚ ਦਿਖਾ ਦਿੰਦੇ ਆ ਜੱਗੂ ਨੇ ਫੋਟੋ ਪਾਤੀ, ਨਸ਼ਾ ਸਮਗਲਰ ਨੇ ਐਂ ਕਰਤਾ, ਉਹਨੇ ਜੇਲ੍ਹ 'ਚੋਂ, ਇਹ ਫਿਰ ਨੈਗੇਟਿਵ ਪੁਆਇੰਟ ਜਾਂਦੀ ਹੈ। ਹੋ ਸਕਦਾ ਦੇਖੋ ਕਈ ਆਪਣੇ ਨੌਜਵਾਨ ਜਿਹੜੀ ਛੋਟੀ ਉਮਰ ਦੇ ਹੁੰਦੇ ਉਹ ਲਾਈ ਲੱਗ ਹੁੰਦੇ, ਜਿੱਦਾਂ ਉਹਨਾਂ ਨੂੰ ਤੁਸੀਂ ਲਾਉਂਗੇ, ਜਿੱਦਾਂ ਦਾ ਮੈਸੇਜ ਦਓਗੇ, ਉੱਦਾਂ ਦਾ ਬਣ ਜਾਂਦੇ ਉਹ। ਉਹਨਾਂ ਨੂੰ ਸਪੋਰਟਸ ਵੱਲ ਜਿਹੜਾ ਹੁਣ ਵਧੀਆ ਉਪਰਾਲਾ ਹੈ ਸਾਰੀ ਟੀਮ ਦਾ ਵਧੀਆ, ਉਹਨਾਂ ਨੂੰ ਉੱਧਰ ਨੂੰ ਲੈ ਕੇ ਜਾਣਾ ਚਾਹੀਦਾ ਹੈ, ਹੈਲਪ ਕਰਨੀ ਚਾਹੀਦੀ ਸਭ ਨੂੰ ਇੱਕ ਦੂਏ ਦੀ।
Thank you sir. Sir, ਬੱਚਿਆਂ ਨੂੰ ਅੱਜ ਕਿੱਟਾਂ ਦਿੱਤੀਆਂ ਗਈਆਂ ਜੀ, ਜਾਣਕਾਰੀ ਦਿਓਗੇ ਕਿੰਨੇ ਕੁ ਬੱਚਿਆਂ ਨੂੰ ਕਿੱਟਾਂ ਦਿੱਤੀਆਂ ਗਈਆਂ ਜੀ?
ਦੇਖੋ, ਅ, ਅੱਜ ਅਸੀਂ ਆਪਣੇ ਠੇਕੇਦਾਰ ਅਮਰਜੀਤ ਸਿੰਘ ਕਲੱਬ ਕੁਰਾਲੀ ਦੇ ਜੋ ਅਕੈਡਮੀ ਦੇ ਬੱਚੇ ਹੈ, ਉਹਨਾਂ ਨੂੰ ਸਾਡੇ ਕੇਕ ਸਟੂਡੀਓ ਜੋ ਸਾਡੇ ਕਲੱਬ ਦੇ ਮੈਂਬਰ ਹੈ ਸਮਿਕਸ਼ ਗੌਤਮ ਜੀ, ਇਹਨਾਂ ਵੱਲੋਂ ਸਾਡੇ ਪੰਜਾਹ ਕਿੱਟਾਂ ਸਾਨੂੰ ਸਪਾਂਸਰ ਕੀਤੀਆਂ ਗਈਆਂ ਤੇ ਪੰਜਾਹ ਬੱਚਿਆਂ ਨੂੰ ਅਸੀਂ ਇਹ ਕਿੱਟਾਂ ਅੱਜ ਡਿਸਟ੍ਰੀਬਿਊਟ ਕੀਤੀਆਂ ਹੈ।
ਜੀ, ਪਹਿਲਾਂ ਵੀ ਸਰ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਹੋ, ਬੱਚਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਲੱਗਦਾ ਹੁਣ ਫੁੱਟਬਾਲ ਨੂੰ ਜੀ?
ਨਹੀਂ ਦੇਖੋ, ਸਮੇਂ-ਸਮੇਂ ਸਿਰ ਸਾਡੇ ਕਲੱਬ ਵੱਲੋਂ ਐਕਟੀਵਿਟੀਆਂ ਹੁੰਦੀਆਂ ਰਹਿੰਦੀਆਂ, ਟੂਰਨਾਮੈਂਟ ਹੁੰਦੇ ਰਹਿੰਦੇ, ਕਿੱਟਾਂ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ, ਬੂਟ ਵਗੈਰਾ ਦਿੱਤੇ ਜਾਂਦੇ ਹਨ ਤੇ ਸਾਰੇ ਰਲ ਮਿਲ ਕੇ ਬੱਚੇ 'ਚ ਉਤਸ਼ਾਹ ਬਹੁਤ ਹੈ, ਕਿਉਂਕਿ ਅਸੀਂ ਇਹ ਚੀਜ਼ ਨੂੰ ਅਗਰ ਅਸੀਂ ਆਪਣੇ ਤੇ ਲਈਏ, ਜਦ ਅਸੀਂ ਛੋਟੇ ਸੀ ਸਾਨੂੰ ਵੀ ਬੜਾ ਚਾਅ ਹੁੰਦਾ ਸੀ, ਸਾਨੂੰ ਕੋਈ ਨਾ ਕੋਈ ਕਿੱਟ ਮਿਲ ਗਈ ਜਾਂ ਸ਼ੂ ਮਿਲ ਗਿਆ। ਤੇ ਮੈਂ ਧੰਨਵਾਦ ਕਰਦਾ ਇਸ ਸਮਿਕਸ਼ ਗੌਤਮ ਦਾ, ਜਿਹੜਾ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕਿਹਾ ਕਿ ਵੀਰ ਜੀ, ਸਾਡੀ ਜੋ ਸੇਵਾ ਲਾਉਂਗੇ, ਤੇ ਇਹਨਾਂ ਨੇ ਸਾਡੇ ਕਲੱਬ ਨੂੰ ਇਹ ਪੰਜਾਹ ਜਰਸੀਆਂ ਡਿਸਟ੍ਰੀਬਿਊਟ ਕੀਤੀ। ਅਸੀਂ ਦੁਬਾਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਕਿਉਂਕਿ ਅਗਰ ਐਦਾਂ ਦੇ ਜਿਹੜੇ ਮਿੱਤਰ ਸੱਜਣ ਹੈਗੇ ਆ ਜੋ ਸਮੇਂ-ਸਮੇਂ ਸਿਰ ਸਾਨੂੰ ਬੱਚਿਆਂ ਨੂੰ ਸਪਾਂਸਰ ਕਰਦੇ ਰਹਿੰਦੇ, ਕਦੇ ਕਿੱਟਾਂ, ਕਦੇ ਫੁੱਟਬਾਲਾਂ, ਕਦੇ ਕਾਫੀ ਕੁਝ ਹੋਰ ਵੀ ਕਰਦੇ ਆ, ਤਾਂ ਸਾਡਾ ਵੀ ਥੋੜਾ ਹੌਸਲਾ ਵੱਧਦਾ ਇਹਦੇ, ਅਸੀਂ ਵੀ ਹੋਰ ਵਧੀਆ ਮੋਟੀਵੇਟ ਹੁੰਦੇ ਆ ਤੇ ਅੱਗੇ ਚੰਗਾ ਕੰਮ ਕਰਨ ਵਾਸਤੇ।
ਆਉਣ ਵਾਲੇ ਸਮੇਂ ਦੇ ਵਿੱਚ ਸਰ ਕਿਸ ਤਰ੍ਹਾਂ ਦੀ ਪਲਾਨਿੰਗ ਹੈ? ਕਿਉਂਕਿ ਪਹਿਲਾਂ ਇੱਥੇ ਕਾਫੀ ਵਧੀਆ ਮੈਚ ਦੇਖਣ ਨੂੰ ਮਿਲਿਆ ਸੀ ਗਰਾਊਂਡ ਦੇ ਵਿੱਚ, ਫਿਊਚਰ ਦੇ ਲਈ ਕੀ ਪਲਾਨਿੰਗ ਲੈ ਕੇ ਚੱਲਦੇ ਹੋ?
ਦੇਖੋ, ਫਿਊਚਰ ਦੇ ਲਈ ਹੁਣ ਅਸੀਂ ਜਿਸ ਤਰ੍ਹਾਂ ਸਾਡਾ ਥੋੜਾ ਗਰਾਊਂਡ ਨੂੰ ਮੇਨਟੇਨ ਕਰਨ ਤੋਂ ਬਾਅਦ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਆਪਣਾ, ਜਿਸ ਤਰ੍ਹਾਂ ਅਸੀਂ ਟੂਰਨਾਮੈਂਟ ਪਹਿਲਾਂ ਕਰਵਾਉਂਦੇ ਰਹੇ ਆਲ ਇੰਡੀਆ ਲੈਵਲ ਦੇ, ਤੇ ਇਸ ਵਾਰ ਅਸੀਂ ਥੋੜਾ ਬੱਚਿਆਂ ਦਾ ਵੀ ਨਾਲ ਸੋਚ ਰਹੇ ਹਾਂ ਅੰਡਰ ਸੈਵਨਟੀਨ, ਅੰਡਰ ਫੋਰਟੀਨ ਦਾ, ਕਿ ਅਸੀਂ ਨਾਲ ਨਾਲ ਬੱਚਿਆਂ ਦੇ ਟੂਰਨਾਮੈਂਟਸ ਵੀ ਕਰਵਾਈਏ ਤੇ ਬੱਚਿਆਂ ਨੂੰ ਥੋੜਾ ਅਵੇਅਰ ਵੀ ਕਰੀਏ ਇਹਦੇ ਬਾਰੇ। ਤਾਂ ਇਹੀ ਪਲਾਨ ਹੋ ਰਿਹਾ ਹਲੇ ਅੱਗੇ ਫਿਊਚਰ 'ਚ, ਪਰ ਸਾਡਾ ਫਿਊਚਰ ਬਹੁਤ ਚੰਗਾ ਹੈ। ਹੁਣ ਵੀ ਸਾਡਾ ਇੱਕ ਦੋ ਬੱਚੇ ਨੈਸ਼ਨਲ ਖੇਡ ਕੇ ਆਏ ਹੈ ਤੇ ਇੱਕ ਬੱਚਾ ਸਾਡਾ ਖੇਲੋ ਇੰਡੀਆ ਦੇ ਕੈਂਪ ਦੇ ਵਿੱਚ ਵੀ ਹੈ, ਤੇ ਹੋਪਫੁਲੀ ਅੱਗੇ ਵੀ ਬੱਚੇ ਬਹੁਤ ਚੰਗੇ ਸਾਡੇ ਕੋਲ ਨਿਕਲ ਰਹੇ ਹੈ ਤੇ ਪਰਮਾਤਮਾ ਕਰੇ ਇੱਕ ਦਿਨ ਸਾਡੇ ਬੱਚੇ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੇ।
ਫਲੱਡ ਲਾਈਟਾਂ ਲਗਾਉਣ ਦੀ ਗੱਲ ਵੀ ਇੱਥੇ ਹੋਈ ਹੈ ਜੀ, ਮੈਂਬਰ ਆਫ ਪਾਰਲੀਮੈਂਟ ਮਨੀਸ਼ ਤਿਵਾੜੀ ਦੁਆਰਾ ਫੰਡ ਵੀ ਜਾਰੀ ਕੀਤੇ ਗਏ ਸੀ। ਕੀ ਲੱਗਦਾ ਵੀ ਕਦੋਂ ਤੱਕ ਉਹ ਲਾਈਟਾਂ ਦੇਖਣ ਨੂੰ ਮਿਲਣਗੀਆਂ?
ਹਾਂਜੀ, ਉਹ ਕੰਮ ਸਾਡਾ ਅੰਡਰ ਪ੍ਰੋਸੈਸ ਹੈ। ਹੁਣ ਵੀ ਦਸ ਤਰੀਕ ਨੂੰ ਮਨੀਸ਼ ਤਿਵਾੜੀ ਨਾਲ ਸਾਡੀ ਗੱਲ ਹੋਈ ਸੀ, ਸਾਡੇ ਕਲੱਬ ਦੇ ਜੋ ਪਹਿਲੇ ਚੇਅਰਮੈਨ ਹੈ ਰਮਾਕਾਂਤ ਜੀ ਦੀ, ਤੇ ਉਹਨਾਂ ਦੀ ਗੱਲ ਹੋਈ ਸੀ ਤੇ ਉਹਨਾਂ ਨੂੰ ਪੂਰਾ ਆਸ਼ਵਾਸਨ ਦਿੱਤਾ, ਡੀਸੀ ਨੂੰ ਆਰਡਰ ਕਰਤੇ ਹੈ, ਤੇ ਉਹਨਾਂ ਨੇ ਕਿਹਾ ਕਿ ਬਹੁਤ ਜਲਦੀ ਤੁਹਾਨੂੰ ਅਸੀਂ ਇੱਥੇ ਫਲੱਡ ਲਾਈਟਾਂ ਦਾ ਜੋ ਵੀ ਫੰਡ ਰਿਲੀਜ਼ ਹੋਇਆ ਤੇ ਫਲੱਡ ਲਾਈਟਾਂ ਬਹੁਤ ਜਲਦੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਇੱਥੇ। ਧੰਨਵਾਦ ਜੀ।